ਕੱਲਾ ਨੱਕ ਈ ਨਹੀਂ ਮੋਟਾ, ਹੋਰ ਵੀ ਬੜਾ ਕੁਛ ਮੋਟਾ ਵਾ। ਤੂੰ ਮੇਰੇ ਨਾਲ ਰਾਤ ਕੱਟ ਕੇ ਵੇਖੀਂ, ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ। ਇੱਕ ਵਾਰੀ ਰਾਤ ਕੱਟ ਕੇ ਵੇਖ, ਤੈਨੂੰ ਆਪੇ ਪਤਾ ਲੱਗ ਜਾਣਾ ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ। ਕਹਿੰਦੀ ਵੀ ਤੇ ਤੇਰੀ ਕੀ ਔਕਾਤ ਆ? ਔਕਾਤ ਕਿਤੇ ਇੱਕ ਰਾਤ ਮੇਰੇ ਨਾਲ ਰਹਿ ਕੇ ਵੇਖ, ਤੈਨੂੰ ਮੇਰੀ ਔਕਾਤ ਦਾ ਪਤਾ ਲੱਗ ਜੂਗਾ। ਇੱਥੋਂ ਸਾਰਾ ਕੁਝ ਛੱਡ ਕੇ ਪੱਕੀ ਨਾ ਫੈਨ ਹੋ ਗਈ ਤੇ ਭੈਣ ਚੋ ਫੇਰ ਗੱਲ ਕਰੀਂ। ਤੈਨੂੰ ਥਾਪੜੇ ਦੀ ਲੋੜ ਆ, ਤੇ ਜਿੱਦਣ ਕਿ ਨਿਹੰਗ ਸਿੰਘ ਦਾ ਤੈਨੂੰ ਥਾਪੜਾ ਮਿਲ ਗਿਆ ਨਾ, ਤੇ ਤੂੰ ਆਪਣੇ ਮੂੰਹੋਂ ਕਹਿਣਾ ਵੀ ਇਹਨਾਂ ਦੇ ਲਾਗੋਂ ਖੁਸ਼ਬੂਆਂ ਹੀ ਆਉਂਦੀਆਂ, ਇਹਨਾਂ ਦੇ ਲਾਗੋਂ ਬਦਬੂਆਂ ਨਹੀਂ ਆਉਂਦੀਆਂ। ਤੇ ਮੁੜ ਕੇ ਇਹ ਨਾ ਹੋਵੇ ਵੀ ਤੂੰ ਪਛਤਾਵੇਂ। ਉਹ ਕੰਮ ਮੈਂ ਨਹੀਂ ਚਾਹੁੰਦਾ, ਮੈਂ ਬੀਬੀਆਂ ਨੂੰ ਮਾੜਾ ਕਹਿਣਾ ਨਹੀਂ ਚਾਹੁੰਦਾ ਕਿਸੇ ਨੂੰ ਵੀ। ਤੂੰ ਮੈਨੂੰ ਕਹਿ ਰਹੀ ਆ ਵੀ ਤੇਰਾ ਨੱਕ ਬੜਾ ਮੋਟਾ, ਊਠ ਨੇ ਇਦਾਂ ਕੀਤਾ ਹੁੰਦਾ, ਊਠ ਨੇ ਉਦਾਂ ਕੀਤਾ ਹੁੰਦਾ। ਬੀਬੀ, ਕੱਲਾ ਨੱਕ ਹੀ ਨਹੀਂ ਮੋਟਾ, ਹੋਰ ਵੀ ਬੜਾ ਕੁਛ ਮੋਟਾ ਵਾ। ਦੂਜੀ ਗੱਲ, ਤੂੰ ਕਹਿ ਰਹੀ ਆ ਵੀ ਮੁਸ਼ਕੇ ਹੋਏ ਨਿਹੰਗ। ਬੀਬੀ, ਗੱਲ ਸੁਣ ਮੇਰੀ ਇੱਕ, ਮੁਸ਼ਕਣ ਦੀ ਗੱਲ ਤੂੰ ਦੂਰ ਦੀ ਆ, ਵੇਖ ਸਾਡੇ ਤੇ ਜਿਹੜੀਆਂ ਕੰਮ ਕਰਦੇ ਨਾ, ਮੁਸ਼ਕ ਉਹਨਾਂ 'ਚ ਵੀ ਨਹੀਂ ਆਉਂਦਾ, ਠੀਕ ਆ। ਇਹ ਜ਼ਮਾਨਾ ਬਹੁਤ ਪੜ੍ਹਿਆ ਲਿਖਿਆਂ ਦਾ ਹੋ ਗਿਆ ਵਾ। ਵੇਖਣ ਨੂੰ ਜਿਹੜੇ ਤੁਹਾਨੂੰ ਲੱਗਦੇ ਨਾ ਨਿਹੰਗ ਐਵੇਂ ਤੁਰੇ ਫਿਰਦੇ ਵੀ ਪਤਾ ਨਹੀਂ ਤੁਸੀਂ ਫੰਡੀਆਂ ਹੀ ਆ ਦੋ ਕੁ ਤਾਂਹ ਨੂੰ ਸੈੱਟ ਕੀਤੀਆਂ ਵਾ, ਜਾਂ ਉੱਤੇ ਉਹ ਹੈਂਗਰ ਜਿਹਾ ਪਾ ਲੈਂਦੀ ਆ ਜਾਂ ਤੇ ਮੂੰਹ ਸਿਰ ਰੰਗ ਲੈਂਦੀ, ਤੂੰ ਸੋਚਦੀ ਵੀ ਤੂੰ ਹੀ ਖਰਿਆ ਦੁਨੀਆ ਤੇ ਪੜ੍ਹੀ ਲਿਖੀ ਆ। ਬੀਬੀ, ਗੱਲ ਸੁਣ ਮੇਰੀ, ਜਿੱਥੋਂ ਕੁ ਜੋ ਤੂੰ ਲੰਘਣ ਡਈ ਆ ਨਾ, ਇੱਥੋਂ ਮੈਂ ਬਹੁਤ ਚਿਰ ਦਾ ਪਹਿਲਾਂ ਲੰਘ ਚੁੱਕਾ ਵਾਂ, ਠੀਕ ਆ। ਤੇ ਜਿੰਨੀ ਕੁ ਤੇਰੀ ਉਮਰ ਆ ਨਾ, ਉਹਦੇ ਨਾਲੋਂ ਵੱਧ ਮੈਂ ਹੁਣ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਠੀਕ ਆ। ਬਸ ਸਮਝ ਲਈਂ ਜੋ ਮੈਂ ਤੈਨੂੰ ਕਹਿਣਾ ਚਾਹੁੰਦਾ ਵਾਂ। ਬਾਕੀ ਤੂੰ ਕਹਿਣ ਡਈ ਵੀ ਮੁਸ਼ਕੇ ਹੋਏ, ਮੁਸ਼ਕਿਆ ਜਿਹਾ, ਤੂੰ ਮੇਰੇ ਨਾਲ ਰਾਤ ਕੱਟ ਕੇ ਵੇਖੀਂ, ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ। ਇੱਕ ਵਾਰੀ ਰਾਤ ਕੱਟ ਕੇ ਵੇਖ, ਤੈਨੂੰ ਆਪੇ ਪਤਾ ਲੱਗ ਜਾਣਾ ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ, ਠੀਕ ਆ। ਸਾਡੇ ਲਾਗੋਂ ਦੀ ਜਿਹੜਾ ਲੰਘ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਬਦਬੂ ਨਹੀਂ ਆਊਗੀ, ਖੁਸ਼ਬੂ ਹੀ ਆਊਗੀ, ਠੀਕ ਆ। ਸਾਡੇ ਨਾਲ ਜਿੰਨੇ ਵੀ ਸੱਜਣ ਮਿੱਤਰ ਰਹਿੰਦੇ ਆ, ਸਾਰੇ ਪੜ੍ਹੇ ਲਿਖੇ ਆ, ਅਨਪੜ੍ਹ ਨਹੀਂ ਹੈਗੇ। ਹੁਣ ਅੱਜ ਦੇ ਸਮੇਂ ਤੇ ਜਿਹੜੇ ਅਨਪੜ੍ਹ ਆ ਨਾ, ਉਹ ਵੀ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੇ, ਉਹ ਜ਼ਮਾਨੇ ਗਏ ਆ। ਦੂਜੀ ਗੱਲ, ਜਿਹੜੀ ਤੂੰ ਕਹਿੰਦੀ ਆ ਨਾ ਵੀ ਟੈਕਸ ਤੁਸੀਂ ਤਾਰਦੇ ਆ, ਕਲਾਕਾਰ ਤਾਰਦੇ ਆ, ਅਸੀਂ ਟੈਕਸ ਨਹੀਂ ਤਾਰਦੇ। ਬੀਬੀ, ਅਸੀਂ ਵੀ ਰਿਟਰਨਾਂ ਭਰਦੇ ਆ, ਠੀਕ ਆ। ਸਾਨੂੰ ਪਤਾ ਕਿੱਥੇ ਕਿਹੜਾ ਕੰਮ ਆਉਣੀ ਚੀਜ਼ ਤੇ ਕਦੋਂ ਕਿੱਥੇ ਕਿਹੜਾ ਕੰਮ ਕਰਨਾ, ਉਹ ਸਭ ਪਤਾ ਸਾਨੂੰ, ਅਨਪੜ੍ਹ ਨਹੀਂ ਹੈਗੇ। ਤੂੰ ਕਹਿੰਦੀ ਵੀ ਤੇ ਤੇਰੀ ਕੀ ਔਕਾਤ ਆ? ਔਕਾਤ ਕਿਤੇ ਇੱਕ ਰਾਤ ਮੇਰੇ ਨਾਲ ਰਹਿ ਕੇ ਵੇਖ, ਤੈਨੂੰ ਮੇਰੀ ਔਕਾਤ ਦਾ ਪਤਾ ਲੱਗ ਜੂਗਾ। ਇੱਥੋਂ ਸਾਰਾ ਕੁਝ ਛੱਡ ਕੇ ਪੱਕੀ ਨਾ ਫੈਨ ਹੋ ਗਈ ਤੇ ਭੈਣ ਚੋ ਫੇਰ ਗੱਲ ਕਰੀਂ, ਠੀਕ ਆ। ਮੈਂ ਬੜੇ ਸਮੇਂ ਤੋਂ ਤੈਨੂੰ ਵੇਖਦਾ ਪਿਆ ਸੀ, ਮੈਂ ਤੈਨੂੰ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਤੈਨੂੰ ਮਜਬੂਰ ਹੋ ਕੇ ਕਿਹਾ, ਕਿਉਂਕਿ ਤੈਨੂੰ ਅਜੇ ਤੱਕ ਬੰਦਾ ਨਹੀਂ ਟੱਕਰਿਆ ਕੋਈ। ਤੈਨੂੰ ਸਾਲੇ ਲੱਲੂ ਛੱਲੂ ਜਿਹੇ ਹੀ ਟੱਕਰੇ ਆ। ਤੈਨੂੰ ਚੰਗੀ ਤਰ੍ਹਾਂ ਥਾਪੜਾ ਜਿਹੜਾ ਨਾ, ਉਹ ਤੈਨੂੰ ਥਾਪੜੇ ਦੀ ਲੋੜ ਆ। ਤੇ ਜਿੱਦਣ ਕਿ ਨਿਹੰਗ ਸਿੰਘ ਦਾ ਤੈਨੂੰ ਥਾਪੜਾ ਮਿਲ ਗਿਆ ਨਾ, ਤੇ ਤੂੰ ਆਪਣੇ ਮੂੰਹੋਂ ਕਹਿਣਾ ਵੀ ਇਹਨਾਂ ਦੇ ਲਾਗੋਂ ਖੁਸ਼ਬੂਆਂ ਹੀ ਆਉਂਦੀਆਂ, ਇਹਨਾਂ ਦੇ ਲਾਗੋਂ ਬਦਬੂਆਂ ਨਹੀਂ ਆਉਂਦੀਆਂ, ਠੀਕ ਆ। ਤੇ ਮੈਂ ਇਹ ਗੱਲਾਂ ਬੜੀਆਂ ਮਜਬੂਰ ਹੋ ਕੇ ਕੀਤੀਆਂ, ਮੈਂ ਕਰਨਾ ਨਹੀਂ ਚਾਹੁੰਦਾ, ਠੀਕ ਆ, ਕਿਉਂਕਿ ਤੂੰ ਕਹਿੰਦੀ ਮੁਸ਼ਕੇ ਆ ਫਲਾਨਾ, ਇਹ ਮੁਸ਼ਕੇ ਮਸ਼ਕੇ ਨਹੀਂ, ਅਸੀਂ ਵਧੀਆ ਬ੍ਰਾਂਡ ਵਰਤਦੇ ਆ, ਸਾਨੂੰ ਪਤਾ ਸਾਰਾ ਕੁਛ, ਠੀਕ ਆ। ਅਸੀਂ ਵੀ ਚੰਗਿਆਂ ਸਕੂਲਾਂ 'ਚ ਪੜ੍ਹੇ ਆ, ਅਸੀਂ ਸਭ ਸਾਰਾ ਪਤਾ ਸਾਨੂੰ ਕਿੱਥੇ ਕਿਹੜੀ ਚੀਜ਼ ਕਿੱਥੇ ਫਿੱਟ ਆਉਣੀ ਆ, ਸਾਨੂੰ ਪਤਾ ਵਾ, ਠੀਕ ਆ। ਜਿਹੜੀ ਵੀਡੀਓ ਦੀ ਗੱਲ ਕੀਤੀ ਸੀ, ਮੈਂ ਉੱਥੇ ਇਹ ਗੱਲ ਕੀਤੀ ਸੀ ਵੀ ਸਾਡੇ ਕੋਲ ਆ ਗਈ, ਤੂੰ ਕਿਹਾ ਵੀ ਤੇਰੇ ਕੋਲ ਆ ਗਈ, ਫਿਰ ਤੇ ਤੈਨੂੰ ਪਤਾ ਲੱਗ ਗਿਆ ਵੀ ਕਿੱਦਾਂ ਦੇ ਸਮਾਨ ਹੁੰਦੇ ਆ।
ਭਾਵੇਂ ਕਿ ਤੁਹਾਡਾ ਹੈਜ਼ ਤੂੰ ਕਿਹਾ ਨਾ ਵੀ ਤੂੰ ਆਪਣੀ ਜਨਾਨੀ ਨਾਲ ਭੋਗ ਕਰਦਾ, ਫਲਾਨਾ ਕਰਦਾ, ਹਨਾ। ਵੇਖੋ, ਜਨਾਨੀ ਨਾਲ ਜੇ ਭੋਗ ਕਰਦੇ ਆ ਤੇ ਉਹ ਸੜਕਾਂ ਤੇ ਥੋੜਾ ਕਰਦੇ ਆ। ਜੇ ਜਨਾਨੀ ਨਾਲ ਭੋਗ ਕਰਦੇ ਤੇ ਵੀਡੀਓ ਬਣਾ ਕੇ ਥੋੜਾ ਉਹਨੂੰ ਫੋਨ ਦੇ ਵਿੱਚ ਰੱਖ ਲੈਂਦੇ ਆ। ਕੋਈ ਵੀ ਬੰਦਾ ਆਪਣੀ ਜਨਾਨੀ ਨਾਲ ਸੰਬੰਧ ਬਣਾਉਂਦਾ, ਕੋਈ ਵੀ ਫਰੈਂਡ ਆਪਣੀ ਦੋਸਤ ਨਾਲ ਮੰਨ ਲਓ ਕੋਈ ਰਿਲੇਸ਼ਨ ਬਣਾਉਂਦਾ ਤੇ ਉਹਦੀ ਵੀਡੀਓ ਬਣਾ ਕੇ ਕੋਲ ਥੋੜਾ ਰੱਖ ਲੈਂਦਾ ਵੀ ਮੇਰੇ ਮਰਨ ਤੋਂ ਬਾਅਦ ਉਹਨੂੰ ਲੋਕ ਵਾਇਰਲ ਕਰ ਦੇਣ। ਇਹ ਸਿਰਫ ਉਹਨਾਂ ਲੋਕਾਂ ਦਾ ਕੰਮ ਹੁੰਦਾ ਜਿਹੜੇ ਲੋਕ ਕਿਸੇ ਨੂੰ ਬਲੈਕਮੇਲ ਕਰਦੇ ਆ। ਅਸੀਂ ਇਹ ਕੰਮ ਨਹੀਂ ਕਰਦੇ। ਕੋਈ ਇੱਕ ਬੰਦਾ ਸਾਬਤ ਕਰ ਦੇਵੇ ਵੀ ਜਾਂ ਕਿਸੇ ਬੰਦੇ ਕੋਲ ਅਸੀਂ ਜਾ ਕੇ 1 ਰੁਪਈਆ ਵੀ ਲਿਆ ਵਾ, ਠੀਕ ਆ। ਫੋਨ ਤੇ ਹੀ ਕੰਮ ਹੁੰਦਾ ਮੇਰਾ, ਮੈਨੂੰ ਜਾਣ ਜੂਣ ਦੀ ਲੋੜ ਘੱਟ ਹੀ ਪੈਂਦੀ ਆ, ਠੀਕ ਆ। ਬਾਕੀ ਜਿਹੜੇ ਬੰਦੇ ਕਰਦੇ ਹੋਣਗੇ, ਪੈਸੇ ਲੈਂਦੇ ਹੋਣਗੇ, ਮੈਂ ਨਹੀਂ ਉਹਨਾਂ ਬਾਰੇ ਕਹਿ ਸਕਦਾ ਉਹ ਕੌਣ ਆ ਜਾਂ ਕਿੱਦਾਂ ਵਾ, ਠੀਕ ਆ, ਕਿਹੜੇ ਦੇਸ਼ ਦੇ ਆ। ਲੇਕਿਨ ਅੱਜ ਤੱਕ 10 ਰੁਪਈਏ ਨਹੀਂ ਲਏ। ਜਿੰਨੇ ਵੀ ਫੈਸਲੇ ਧੀਆਂ ਭੈਣਾਂ ਦੇ ਕਰਾਏ ਨਾ, ਪੱਲਿਓਂ ਆਪਣੇ ਸਭ ਕੁਝ ਖਰਚਾ ਕਰਕੇ ਜਾਂਦੇ ਆ, ਠੀਕ ਆ। ਆ ਹੁਣ ਮੈਂ ਬੰਦ ਕੀਤੇ ਆ ਕਿ ਜਦੋਂ ਠੀਕ ਆ ਯਾਰ, ਅਗਲੇ ਨਹੀਂ ਲੋਕ ਤੇ ਕੋਈ ਗੱਲ ਨਹੀਂ, ਆਪਣੀ ਮਰਜ਼ੀ ਲੋਕਾਂ ਦੀ। ਜਦੋਂ ਹੁਣ ਵੀ ਬਥੇਰੇ ਫੋਨ ਆਉਂਦੇ ਆ, ਨਹੀਂ ਦਿਲ ਮੰਨਦਾ ਤੇ ਜਵਾਬ ਦੇ ਦਿੰਦੇ ਆ ਵੀ ਨਹੀਂ ਅਸੀਂ ਫੈਸਲੇ ਕਰਨੇ। ਪਰ ਨੈਂਸੀ, ਇੱਕ ਗੱਲ ਸੁਣ ਲੈ ਮੇਰੀ, ਇਹ ਮਾਝੇ ਵਾਲੇ ਆ ਤੇ ਇਹਨਾਂ ਦੇ ਢਾਏ ਚੜ੍ਹਿਆ ਨਾ ਮੁੜ ਕੇ ਬੰਦਾ, ਛੇਤੀ ਕੀਤਿਆਂ ਮੁੜ ਕੇ ਉਹਦੀ ਅੱਡੀ ਨਹੀਂ ਲੱਗਦੀ। ਤੇ ਤੈਨੂੰ ਮੈਂ ਦੱਸਿਆ ਵੀ ਤੂੰ ਹੋਰ ਪਾਸੇ ਤੂੰ ਜਿੱਧਰ ਤੇਰਾ ਜ਼ੋਰ ਚੱਲਦਾ ਚਲਾਈ ਚਲੂਈ ਜਾ। ਤੇਰੇ ਤੇ ਮੈਂ ਕਦੀ ਨਹੀਂ ਬੋਲਿਆ ਕਦੀ। ਤੂੰ ਕਹਿੰਦੀ ਉਹ ਉੱਥੇ ਹੋਟਲਾਂ 'ਚ ਜਾ ਕੇ ਵੜ ਜਾਂਦੇ ਆ, ਪੈਸੇ ਲੈਂਦੇ ਆ, ਫਲਾਨਾ ਕਰਦੇ ਆ, ਢਿੰਗੜਾ ਕਰਦੇ ਆ, ਲੋਕਾਂ ਨੂੰ ਬਲੈਕਮੇਲ ਕਰਦੇ ਆ। ਇੱਕ ਵੀ ਬੰਦਾ ਸਾਬਤ ਕਰ ਜਿਹਦੇ ਕੋਲ ਮੈਂ ਪੈਸੇ ਲਏ ਆ ਤੇ ਇੱਕ ਵੀ ਬੰਦਾ ਸਾਬਤ ਕਰ ਜਿਹਨੂੰ ਮੈਂ ਬਲੈਕਮੇਲ ਕੀਤਾ ਵਾ, ਠੀਕ ਆ। ਨਾ ਮੈਂ ਕਿਸੇ ਨੂੰ ਅਜੇ ਤੱਕ ਬਲੈਕਮੇਲ ਕੀਤਾ, ਨਾ ਮੈਂ ਕਦੀ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਮੰਗਦਾ ਕਿਸੇ ਕੋਲ, ਠੀਕ ਆ। ਨਾ ਮੈਂ ਜੇ ਕੁੱਲੜ ਪੀਜ਼ੇ ਦੀ ਗੱਲ ਚੱਲੀ ਸੀ ਤੇ ਮੈਂ ਔਨ ਰਿਕਾਰਡ ਕਿਹਾ ਸੀ ਵੀ ਜਿਹੜੀ ਕੈਮਰੇ 'ਚ ਗੱਲ ਸ਼ੁਰੂ ਹੋਈ, ਉਹ ਕੈਮਰੇ 'ਚ ਹੀ ਖਤਮ ਹੋਊਗੀ। ਅੱਜ ਤੱਕ ਦਾ ਇਹੋ ਰਿਕਾਰਡ ਬੋਲਦਾ ਵਾ। ਤੇ ਬਾਕੀ ਬੀਬੀ ਕਦੇ ਐਵੇਂ ਭੁੱਲੀ ਭੁੱਲੀ ਪੁਰਾਣੇ ਖੁੰਡਾਂ ਦੇ ਨਾਲ ਖਹਿ ਕੇ ਨਾ ਪਿੱਛਾ ਨਾ ਪੜਵਾ ਬਈ, ਮੇਰੇ ਤੋਂ ਥੋੜਾ ਦੂਰ ਰਹਿ, ਇਹਦੇ 'ਚ ਭਲਾ ਈ ਓ। ਫੇਰ ਨਾ ਮੈਨੂੰ ਆਖੀਂ, ਇਹ ਮੇਰਾ ਸਿਰਫ ਇੱਕ ਛੋਟਾ ਜਿਹਾ ਟੇਲਰ ਆ ਤੇ ਮੈਂ ਤੇਰੇ ਤੇ ਨੰਬਰ ਤੇਰੇ ਅਕਾਊਂਟ ਦੇ ਵਿੱਚ ਪਾ ਦਿੱਤਾ ਵਾ ਤੇ ਜਦੋਂ ਮਰਜ਼ੀ ਕਾਲ ਲਾ ਲਵੀਂ, ਮਿਲਣ ਨੂੰ ਦਿਲ ਕਰੂਗਾ, ਮਿਲ ਲਈਂ, ਤੈਨੂੰ ਪਤਾ ਲੱਗ ਜੂਗਾ ਕਿ ਮੈਂ ਮੁਸ਼ਕਿਆ ਕਿ ਜਾਂ ਨਹੀਂ ਮੁਸ਼ਕਿਆ, ਤੇ ਤੈਨੂੰ ਪਤਾ ਲੱਗ ਜੂਗਾ ਵੀ ਆਹ ਕੱਲਾ ਨੱਕ ਹੀ ਮੋਟਾ ਕਿ ਜਾਂ ਠੀਕ ਆ, ਸਮਝ ਜਾਣਾ ਤੂੰ ਆਪੇ ਹੀ। ਹਰ ਚੀਜ਼ ਮਹਾਰਾਜ ਨੇ ਦਿੱਤੀ, ਬੰਦੇ ਦੇ ਹਿਸਾਬ ਨਾਲ ਚੀਜ਼ ਮਿਲਦੀ ਆ। ਜਿੱਦਾਂ ਕਿ ਤੈਨੂੰ ਬੁੱਧੀ ਤੇਰੀ ਔਕਾਤ ਦੇ ਹਿਸਾਬ ਨਾਲ ਮਹਾਰਾਜ ਨੇ ਦਿੱਤੀ ਆ, ਮੈਨੂੰ ਮੇਰੀ ਬੁੱਧੀ ਕਿੱਦਾਂ ਦਿੱਤੀ ਆ। ਮੈਂ ਇਹ ਪਹਿਲਾਂ ਇਹ ਕਰਕੇ ਪੰਥ ਕੋ ਆਪਣੇ ਕੋ ਹੱਥ ਬੰਨ੍ਹ ਕੇ ਗਲਤੀ ਮੰਨੀ ਆ ਵੀ ਮੈਨੂੰ ਮਾਫ ਕਰਿਓ, ਇਹਨੇ ਹੁਣ ਪਾਣੀ ਸਿਰੋਂ ਲੰਘ ਚੁੱਕਾ ਵਾ। ਇਹ ਜਣੇ ਖਣੇ ਜਣੇ ਖਣੇ ਜਿੱਥੇ ਮਰਜ਼ੀ ਮੂੰਹ ਚੁੱਕ ਕੇ ਬੋਲਣ ਲੱਗ ਪੈਂਦੀ ਆ।
ਜਾਂ ਤੇ ਫਿਰ ਨੈਨਸੀ ਮੈਨੂੰ ਸੱਦ ਉੱਥੇ ਹਫ਼ਤਾ ਇੱਕ, ਉਸ ਤੋਂ ਬਾਅਦ ਲਾਈਵ ਹੋ ਕੇ ਦੱਸੀਂ ਫਿਰ ਵੀ ਵਾਕਿਆ ਮੁਸ਼ਕ ਆਉਂਦਾ ਕਿ ਨਹੀਂ ਆਉਂਦਾ। ਇਹਦਾ ਫੈਸਲਾ ਹੁਣ ਤੂੰ ਆਪ ਕਰ ਲਵੀਂ ਵੀ ਜੇ ਸਾਡੇ 'ਚ ਕੋਈ ਹੈਗਾ ਤੇ ਅਸੀਂ ਤੈਨੂੰ ਕਹਿੰਦੇ ਆ। ਤੇ ਐਵੇਂ ਤੈਨੂੰ ਦੱਸਿਆ, ਪੁਰਾਣੇ ਖੁੰਢਾਂ ਨਾਲ ਖਹਿ ਕੇ ਨਾ, ਜਿਹੜਾ ਪੁਰਾਣੇ ਖੁੰਢਾਂ ਨਾਲ ਖਹਿੰਦਾ ਨਾ, ਉਹ ਫਿਰ ਮੁੜ ਕੇ ਫਲਾਈ ਹੋ ਕੇ ਹੀ ਆਉਂਦਾ ਫਿਰ, ਠੀਕ ਆ। ਹੋਰ ਜਿੰਨਾ ਮਰਜ਼ੀ ਅੱਡੇ ਫਾਹੀਆਂ ਲੈ, ਤੇਰਾ ਚੱਲ ਜਾਣਾ ਈ ਓ। ਮੇਰਾ ਬੈਕ ਗੇਅਰ ਕੋਈ ਨਹੀਂ ਹੋਏਗਾ, ਮੈਂ ਸਿੱਧਾ ਆਉਣਾ ਈ ਓ। ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ। ਮੈਨੂੰ ਕੋਈ ਕੀ ਕਹਿੰਦਾ ਜਾਂ ਮਾੜਾ ਕਹਿੰਦਾ, ਚੰਗਾ ਕਹਿੰਦਾ, ਮੈਂ ਇਸ ਚੀਜ਼ ਬਾਰੇ ਬਿਲਕੁਲ ਨਹੀਂ ਸੋਚਦਾ, ਠੀਕ ਆ। ਤੇ ਮੁੜ ਕੇ ਇਹ ਨਾ ਹੋਵੇ ਵੀ ਤੂੰ ਪਛਤਾਵੇਂ। ਉਹ ਕੰਮ ਮੈਂ ਨਹੀਂ ਚਾਹੁੰਦਾ। ਮੈਂ ਬੀਬੀਆਂ ਨੂੰ ਮਾੜਾ ਕਹਿਣਾ ਨਹੀਂ ਚਾਹੁੰਦਾ ਕਿਸੇ ਨੂੰ ਵੀ, ਠੀਕ ਹੈ। ਬਹੁਤ ਸਾਰੀਆਂ ਬੀਬੀਆਂ ਦੇ ਮੇਰੇ ਕੋਲ ਆ ਭੇਜੀ ਜਾਂਦੇ ਬਣਾ ਬਣਾ ਕੇ ਵੀ ਆਹ ਵੇਖੋ ਜੀ, ਆਹ ਵੇਖੋ ਜੀ, ਆਹ ਏਦਾਂ ਕਰਨ ਡਿਆ। ਉਹ ਮੈਂ ਕਹਿੰਦਾ ਯਾਰ, ਸਾਡੇ ਭੈਣ ਭਰਾ ਵਾ, ਕੋਈ ਗੱਲ ਨਹੀਂ ਯਾਰ, ਪਿਆਰ ਨਾਲ ਸਮਝਾਓ ਉਹਨਾਂ ਨੂੰ, ਪਿਆਰ ਨਾਲ ਸਮਝਾ ਕੇ ਉਹਨਾਂ ਨੂੰ ਗਲ ਨਾਲ ਲਾਓ, ਆਪੇ ਸੁਧਰ ਜਾਣਗੇ, ਠੀਕ ਆ। ਤੇ ਜੇ ਤੂੰ ਜ਼ਿਆਦਾ ਕੋ ਭੂਤਰੀ ਫਿਰਦੀ ਨਾ, ਜਿਹੜੀ ਮੱਝ ਜ਼ਿਆਦਾ ਭੂਤਰੇ ਨਾ, ਤੇ ਫਿਰ ਉਹ ਤੇ ਝੋਟਾ ਲਿਆ ਕੇ ਸਾਹਨ ਜਿਹੜਾ ਨਾ, ਉਹ ਵੀ ਛੱਡਣਾ ਪੈਂਦਾ। ਤੇ ਇਹ ਨਾ ਹੋਵੇ ਵੀ ਹੁਣ ਤੇਰੇ ਤੇ ਫਿਰ ਸਮਝ ਲਈਂ ਹੁਣ ਆਪ ਹੀ, ਠੀਕ ਆ। ਜਾਂ ਤੇ ਕਦੇ ਸਮਾਂ ਕੱਢ ਕੇ 1 ਘੰਟਾ ਸਮਾਂ ਤੈਨੂੰ ਦਵਾਂਗੇ, ਉਸ ਤੋਂ ਬਾਅਦ ਰਿਜ਼ਲਟ ਕੱਢੀਂ ਵੀ ਮੁਸ਼ਕੇ ਆ ਕਿ ਨਹੀਂ ਮੁਸ਼ਕੇ, ਠੀਕ ਆ।